ਚਿੱਟੇ ਦਾ ਟੀਕਾ ਲਗਾਇਆ ਓਵਰਡੋਸ ਕਰਕੇ ਉਸਦੀ ਮੌਤ ਹੋ ਗਈ ਹੈ ਤਸਵੀਰਾਂ ਜਿਹੜੀਆਂ ਨੇ ਦਿਨ ਨੂੰ ਚੰਜੋੜ ਦੇਣ ਵਾਲੀਆਂ ਨੇ ਸਾਡਾ ਵੀ ਦਿਲ ਜਿਹੜਾ ਹੈ ਜੀਆਂ ਖਬਰਾਂ ਜਦੋਂ ਆਉਂਦੀਆਂ ਨੇ ਤਾਂ ਉਹ ਦਿਲ ਚੰਜੋੜ ਦਿੰਦਾ ਹੈ ਕਿ ਆਖਿਰਕਾਰ ਪੰਜਾਬ ਦੀ ਜਵਾਨੀ ਕਿੱਧਰ ਨੂੰ ਤੁਰ ਪਈ ਹੈ ਪੰਜਾਬ ਦੇ ਵਿੱਚ ਲਗਾਤਾਰ ਨਸ਼ਾ ਵਿਕਦਾ ਜਾ ਰਿਹਾ ਹੈ ਹਾਲਾਂਕਿ ਸਰਕਾਰਾਂ ਵੱਡੇ ਦਾਅਵੇ ਕਰਦੀਆਂ ਨੇ ਕਿ ਨਸ਼ਾ ਜਿਹੜਾ ਹੈ ਉਹ ਬਹੁਤ ਘਟ ਗਿਆ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਮੁਹਿਮਾਂ ਜਿਹੜੀਆਂ ਨੇ ਉਹਨਾਂ ਵੱਲੋਂ ਸ਼ੁਰੂ ਕੀਤੀਆਂ ਗਿਆ ਨੇ ਸਰਕਾਰ ਵੱਲੋਂ ਪਰ ਅਸਰ ਜਿਹੜਾਏ ਉਹ ਨਜ਼ਰ ਨਹੀਂ ਆ ਰਿਹਾ ਔਰ ਇੱਕ ਇੱਕ ਬੇਵੱਸ ਪਿਓ ਜਿਹੜਾਏ ਉਹ ਸਾਫ਼ ਤੌਰ ਤੇ ਕਹਿੰਦਾ ਵੀ ਨਜ਼ਰ ਆ ਰਿਹਾ ਹੈ ਕਿ ਜੇਕਰ ਤੁਸੀਂ ਆਪਣੇ ਬੱਚੇ ਬਚਾਉਣੇ ਨੇ ਜੇਕਰ ਆਪਣੀ ਆਉਣ ਵਾਲੀ ਪੀੜ੍ਹੀ ਬਚਾਉਣੀ ਹੈ ਤਾਂ ਪੰਜਾਬ ਨੂੰ ਛੱਡ ਦਿਓ ਕਿਉਂਕਿ ਪੰਜਾਬ ਦੇ ਵਿੱਚ ਕੁਝ ਨਹੀਂ ਰਹਿਣਾ ਕੱਖ ਨਹੀਂ ਬਚਣਾ ਪੰਜਾਬ ਦਾ ਕਿਉਂਕਿ ਜਵਾਨੀ ਜਿਹੜੀ ਹੈ ਉਹ ਗੜਗ ਗਈ ਹੈ ਇਸ ਨਸ਼ੇ ਦੇ ਵਿੱਚ ਔਰ ਸਭ ਤੋਂ ਵੱਡੀ ਗੱਲ ਹੈ ਕਿ ਲੋਕ ਜਿਹੜੇ ਨੇ ਉਹ ਸਰਕਾਰ ਨੂੰ ਲਾਣਤਾ ਪਾ ਰਹੇ ਨੇ ਇੱਕ ਬੇਵਸ ਪਿਓ ਸਰਕਾਰ ਨੂੰ ਲਾਣਤਾ ਪਾ ਰਿਹਾ ਹੈ ਕਿ ਉਸ ਦਾ ਤਾਂ ਪੁੱਤ ਚਲਾ ਗਿਆ ਉਸ ਤੋਂ ਦੂਰ ਹੋ ਗਿਆ ਪਰ ਉਹ ਕਿਸੇ ਹੋਰ ਦਾ ਪੁੱਤ ਕਿਸੇ ਹੋਰ ਦੀ ਧੀ ਨਸ਼ੇ ਦੀ ਜਿਹੜੀ ਹੈ ਉਹ ਨਸ਼ੇ ਦੇ ਵਿੱਚ ਆਪਣੀ ਜਾਨ ਨਾ ਗਵਾ ਲੈਣ ਤਾਂ ਇਸ ਲਈ ਤੁਸੀਂ ਪੰਜਾਬ ਛੱਡ ਦਿਓ ਕਿਸੇ ਹੋਰ ਸਟੇਟ ਚ ਚੱਲ ਜਾਓ ਨਹੀਂ ਤਾਂ ਵਿਦੇਸ਼ ਚੱਲ ਜਾਓ ਲੇਕਿਨ ਆਪਣੇ ਬੱਚੇ ਜਿਹੜੇ ਨੇ ਉਹ ਬਚਾ ਲਵੋ ਕਿਉਂਕਿ ਆਉਣ ਵਾਲੀ ਜਨਰੇਸ਼ਨ ਜਿਹੜੀ ਹੈ ਜਿਸ ਤਰ੍ਹਾਂ ਨਾਲ ਨਸ਼ਾ ਲਗਾਤਾਰ ਵਿਕ ਰਿਹਾ ਔਰ ਨਸ਼ੇ ਦੇ ਵਿੱਚ ਜਿਹੜੀ ਜਵਾਨੀ ਹੈ ਉਹ ਵਿੱਚ ਰੁਲਦੀ ਜਾ ਰਹੀ ਹੈ ਉਸ ਤੋਂ ਨਜ਼ਰ ਆ ਰਿਹਾ ਹੈ ਕਿ ਪੰਜਾਬ ਜਿਹੜਾ ਹੈ ਉਹ ਪੂਰੀ ਤਰ੍ਹਾਂ ਦੇ ਨਾਲ ਖਤਮ ਹੋ ਜਾਵੇਗਾ ਕੁਝ ਵੀ ਕਰ ਲੇ ਸਰਕਾਰ ਪਰ ਇਹ ਨਸ਼ਾ ਜੜਾਏ ਇਹ ਵੱਧ ਰਿਹਾ ਹੈ ਇਸ ਘਟਨ ਦਾ ਨਾਮ ਨਹੀਂ ਲੈ ਰਿਹਾ ਹਾਲਾਂਕਿ ਪੀੜਤ ਪਰਿਵਾਰ ਸਾਫ਼ ਤੌਰ ਤੇ ਕਹਿੰਦਾ ਨਜ਼ਰ ਵੀ ਆ ਰਿਹਾ ਹੈ ਕਿ ਨਸ਼ਾ ਜੜਾਏ ਉਹ ਆਮ ਵਿਕ ਰਿਹਾ ਜਿਵੇਂ ਕੋਈ ਟੌਫੀ ਵਿਕਦੀ ਹੋਵੇ ਜਿੱਥੇ ਮਰਜ਼ੀ ਚੱਲ ਜਾਓ ਜੇਕਰ ਤੁਸੀਂ ਨਸ਼ਾ ਲੈਣਾ ਹੈ ਤਾਂ ਤੁਹਾਨੂੰ ਆਮ ਦੁਕਾਨਾਂ ਚ ਘਰਾਂ ਚ ਤੁਹਾਨੂੰ ਆਰਾਮ ਦੇ ਨਾਲ ਮਿਲ ਜਾਵੇਗਾ ਉਹਨਾਂ ਨੇ ਆਪਣਾ ਪੁੱਤ ਜੜਾਏ ਕੱਲ ਸੈਂਟਰ ਤੋਂ ਲਿਆਂਦਾ ਹੀ ਸੀਗਾ ਹਲੇ ਔਰ ਰਾਤੀ ਉਸਨੇ ਟੀਕਾ ਲਗਾ ਲਿਆ ਔਰ ਓਵਰਡੋਜ਼ ਨਾਲ ਉਸ ਦੀ ਮੌਤ ਹੋ ਗਈ ਹੈ ਮਾਂ ਦਾ ਰੋ ਰੋ ਕੇ ਬੁਰਾ ਹਾਲ ਹੈ ਔਰ ਇੱਕ ਵੇ ਪਿਓ ਜੋ ਪੰਜਾਬ ਪੁਲਿਸ ਦਾ ਮੁਲਾਜ਼ਮ ਹੈ ਉਸ ਦਾ ਵੀ ਉਸ ਦੇ ਵੀ ਅੱਖਾਂ ਚ ਹੰਝੂ ਜੜੇ ਨੇ ਉਹ ਰੁਕ ਨਹੀਂ ਰਹੇ ਨੇ ਔਰ بار بار ਲਾਂਤਾ ਪਾ ਰਹੇ ਨੇ ਔਰ ਇੱਕੋ ਇੱਕ ਸਵਾਲ ਕਰ ਰਹੇ ਨੇ ਕਿ ਆਖਿਰਕਾਰ ਇਹ ਚਿੱਟਾ ਜਦੋਂ ਹੈ ਇਹ ਕਦੋਂ ਬੰਦ ਹੋਵੇਗਾ ਕਦੋਂ ਉਹਨਾਂ ਦੇ ਬੱਚੇ ਜਿਹੜੇ ਨੇ ਉਹ ਸੁਰੱਖਿਤ ਹੋਣਗੇ ਕਿਉਂਕਿ ਪੰਜਾਬ ਦੇ ਹਾਲਾਤ ਲਗਾਤਾਰ ਵਿਗੜਦੇ ਜਾ ਰਹੇ ਨੇ ਚਾਹੇ ਉਹ ਨਸ਼ਾ ਹੋਵੇ ਗੈਂਗਸਟਰਵਾਦ ਹੋਵੇ ਕਿਉਂਕਿ ਗੋਲੀਆਂ ਚੱਲਣੀਆਂ ਵੀ ਆਮ ਹੋ ਗਈਆਂ ਨੇ ਜਾਨਾਂ ਲੈਣੀਆਂ ਸੌਖੀਆਂ ਹੋ ਗਈਆਂ ਨੇ ਔਰ ਨਾਲ ਦੇ ਨਾਲ ਫਰੋਤੀ ਮੰਗੀਆਂ ਜਾ ਰਹੀਆਂ ਨੇ ਆਮ ਦੁਕਾਨਦਾਰਾਂ ਨੂੰ ਫਰੋਤੀ ਦੇ ਫੋਨ ਆ ਰਹੇ ਨੇ ਜੇਕਰ ਨਸ਼ੇ ਦੀ ਗੱਲ ਕੀਤੀ ਜਾਵੇ ਤਾਂ ਇਹ ਤਸਵੀਰਾਂ ਜਿਹੜੀਆਂ ਨੇ ਬਹੁਤ ਕੁਝ ਬਿਆਨ ਕਰਦੀਆਂ ਨੇ ਆਪਣੇ ਆਪ ਦੇ ਵਿੱਚ ਔਰ ਸਭ ਤੋਂ ਵੱਡੀ ਗੱਲ ਹੈ ਕਿ ਲੋਕ ਜਿਹੜੇ ਨੇ ਹੁਣ ਲਹਨਤਾ ਪਾਉਂਦੇ ਸਾਫ਼ ਤੌਰ ਤੇ ਨਜ਼ਰ ਆ ਰਹੇ ਨੇ ਸਰਕਾਰ ਨੂੰ ਕਿ ਬਹੁਤ ਸਾਰੇ ਮੁਹਿੰਮ ਚਲਾ ਰਹੇ ਨੇ ਬਹੁਤ ਸਾਰੀਆਂ ਇਸ ਕਾਰਨ ਨੇ ਕਿ ਨਸ਼ੇ ਵਿਰੁੱਧ ਜਿਹੜੀ ਜੰਗ ਇਹਨਾਂ ਨੇ ਸ਼ੁਰੂ ਕੀਤੀ ਸੀ ਉਹ ਜੰਗ ਜਿਹੜੀ ਹੈ ਉਹ ਫੇਲ ਹੋ ਗਈ ਹੈ ਕਿਸੇ ਤਰ੍ਹਾਂ ਦਾ ਕੋਈ ਵੀ ਨਸ਼ਾ ਬੰਦ ਨਹੀਂ ਹੋਇਆ ਸਕੋ ਅੱਗੇ ਨਾਲੋਂ ਜ਼ਿਆਦਾ ਨਸ਼ਾ ਵਧ ਗਿਆ ਹੈ ਔਰ ਬੱਚੇ ਜਿਹੜੇ ਨੇ ਚਾਹੇ ਉਹ ਪੜੇ ਲਿਖੇ ਨੇ ਚਾਹੇ ਉਹ ਅਨਪੜ੍ਹ ਨੇ ਉਹ ਨਸ਼ੇ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਜਿਹੜੇ ਆ ਜਿਹੜੇ ਨਸ਼ਾ ਜਿਹੜਾ ਹੈ ਉਹਨਾਂ ਵਿੱਚ ਅ ਗਰਗ ਗਿਆਏ ਨਸ਼ੇ ਦੇ ਵਿੱਚ ਪੂਰੀ ਤਰ੍ਹਾਂ ਬੱਚੇ ਜਿਹੜੇ ਨੇ ਉਹ ਜਿਹੜੇ ਸ਼ਾਮਿਲ ਹੁੰਦੇ ਜਾ ਰਹੇ ਨੇ ਉਹਨਾਂ ਦਾ ਪੁੱਤ ਵੀ ਬੀਐਸਸੀ ਕੀਤੀ ਹੋਈ ਸੀ ਫੁੱਟਬਾਲ ਪਲੇਅਰ ਸੀਗਾ ਔਰ ਨਸ਼ੇ ਨੇ ਉਸ ਨੂੰ ਇਸ ਤਰ੍ਹਾਂ ਦੇ ਨਾਲ ਆਪਣੇ ਘਰੇ ਵਿੱਚ ਪਾ ਲਿਆ ਕਿ ਉਸ ਦੀ ਜਵਾਨੀ ਹੈ ਉਸ ਦੀ ਜਿਹੜੀ ਅੱਗੋਂ ਜਿਹੜਾ ਉਹਦਾ ਪਵਿੱਖ ਸੀਗਾ ਉਹ ਬਿਲਕੁਲ ਖਤਮ ਹੋ ਗਿਆ ਹੁਣ ਤਾਂ ਇਹ ਨੌਜਵਾਨ ਜਿਹੜਾ ਹੈ ਆਪਣੀ ਜਾਨ ਹੀ ਗਵਾ ਬੈਠਾ ਹੈ ਮਾਂ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੀ ਹੈ ਮਾਂ ਰੋ ਰਹੀ ਹੈ ਆਪਣੇ ਪੁੱਤ ਨੂੰ ਆਵਾਜ਼ਾਂ ਮਾਰ ਰਹੀ ਹੈ ਔਰ ਸਰਕਾਰ ਔਰ ਉਸ ਪ੍ਰਸ਼ਾਸਨ ਤੋਂ ਇੱਕੋ ਸਵਾਲ ਕਰ ਰਹੀ ਹੈ ਕਿ ਨਸ਼ਾ ਕਦੋਂ ਬੰਦ ਹੋਵੇਗਾ ਕਦੋਂ ਉਹਨਾਂ ਦੇ ਜਵਾਨ ਪੁੱਤ ਉਹਨਾਂ ਦੀਆਂ ਧੀਆ ਇਸ ਨਸ਼ੇ ਤੋਂ ਆਪਣਾ ਬਚਾਅ ਕਰਨ ਗਿਆ ਇਸ ਨਸ਼ੇ ਤੋਂ ਦੂਰ ਹੋਣਗੇ ਨਸ਼ਾ ਜਿਹੜਾ ਹੈ ਪੂਰੀ ਤਰ੍ਹਾਂ ਕਿਉਂ ਨਹੀਂ ਖਤਮ ਹੁੰਦਾ ਹਾਲਾਂਕਿ ਪੀੜਿਤ ਪਰਿਵਾਰ ਨੇ ਇਹ ਵੀ ਕਿਹਾ ਹੈ ਕਿ ਜਿਹੜੇ ਨਸ਼ਾ ਵੇਚਦੇ ਨੇ ਉਹਨਾਂ ਨੂੰ ਪੁਲਿਸ ਪ੍ਰਸ਼ਾਸਨ ਨਹੀਂ ਫੜਦਾ ਜਿਹੜੇ ਨਸ਼ਾ ਕਰਦੇ ਨੇ ਉਹਨਾਂ ਨੂੰ ਫੜ ਫੜ ਕੇ ਜ਼ਿਲ੍ਹਿਆਂ ਦੇ ਵਿੱਚ ਡੱਕੀ ਜਾਂਦੇ ਨੇ ਪਰ ਜਿਹੜੇ ਵੱਡੇ ਮਗਰਮੱਛ ਨੇ ਉਹਨਾਂ ਉਹ ਪੁਲਿਸ ਦੀ ਗ੍ਰਿਫਤ ਤੋਂ ਬਾਅਦ ਨੇ ਉਹਨਾਂ ਦਾ ਕੁਝ ਨਹੀਂ ਜਾ ਰਿਹਾ ਉਹ ਲਗਾਤਾਰ ਨਸ਼ੇ ਨੂੰ ਵੇਚ ਰਹੇ ਨੇ ਔਰ ਨਸ਼ੇ ਦੇ ਵਿੱਚ ਜਵਾਨੀ ਜਿਹੜੀ ਆ ਪੰਜਾਬ ਦੀ ਉਹ ਖਤਮ ਹੁੰਦੀ ਜਾ ਰਹੀ ਹੈ ਪੰਜਾਬ ਨੂੰ ਸੁਨਹਿਰਾ ਬਣਾਉਣ ਦਾ ਜਿਹੜਾ ਦਾਵਾ ਜੜਾਏ ਉਹ ਸਰਕਾਰ ਵੱਲੋਂ ਕੀਤਾ ਜਾ ਰਿਹਾ ਹੈ ਪਰ ਜਿਹੜੀਆਂ ਤਸਵੀਰਾਂ ਅੱਜ ਸਾਹਮਣੇ ਆ ਰਹੀਆਂ ਆ ਰਹੀਆਂ ਨੇ ਉਹ ਤਸਵੀਰਾਂ ਜਿਹੜੀਆਂ ਨੇ ਕਾਫੀ ਬਾਹੂ ਕਰ ਦੇਣ ਵਾਲੀ ਤਸਵੀਰਾਂ ਨੇ ਕਿ ਆਖਿਰਕਾਰ ਪੰਜਾਬ ਸੁਨਹਿਰਾ ਕਹਿ ਰਹੇ ਨੇ ਪਰ ਪੰਜਾਬ ਸੁਨਹਿਰਾ ਨਜ਼ਰ ਨਹੀਂ ਆ ਰਿਹਾ ਜਿਵੇਂ ਕਿ ਅਸੀਂ ਪਹਿਲਾਂ ਵੀ ਖਬਰਾਂ ਚਲਾਈਆਂ ਸੀ ਕਿ ਜਿਹੜੇ ਬਜ਼ੁਰਗ ਨੇ ਉਹ ਵੀ ਜਿਹੜੇ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਪੰਜਾਬ ਸੁਨਹਿਰਾ ਨਹੀਂ ਹੋ ਰਿਹਾ ਪੰਜਾਬ ਗਰਗ ਗਿਆ ਹੈ ਪੰਜਾਬ ਜਿਹੜਾ ਨਸ਼ੇ ਦੇ ਦਲ ਦਾ ਵਿੱਚ ਫਸ ਗਿਆ ਹੈ ਪੰਜਾਬ ਦੀ ਜਵਾਨੀ ਹੈ ਆਉਣ ਵਾਲੀ ਪੀੜ੍ਹੀ ਹੈ ਉਹ ਬਿਲਕੁਲ ਜਿਹੜੀ ਹੈ ਖਤਮ ਹੁੰਦੀ ਜਾ ਰਹੀ ਹੈ ਔਰ ਇਹ ਪਰਿਵਾਰ ਵੀ ਲੋਕਾਂ ਨੂੰ ਅਪੀਲ ਕਰਦਾ ਨਜ਼ਰ ਵੀ ਆਇਆ ਕਿ ਜੇਕਰ ਤੁਸੀਂ ਆਪਣੇ ਬੱਚੇ ਬਚਾਉਣੇ ਨੇ ਜੇਕਰ ਆਪਣੇ ਬੱਚੇ ਦੀ ਜ਼ਿੰਦਗੀ ਬਚਾਉਣੀ ਹੈ ਜ਼ਿੰਦਗੀ ਬਣਾਉਣੀ ਹੈ ਤਾਂ ਤੁਸੀਂ ਪੰਜਾਬ ਨੂੰ ਛੱਡ ਦਿਓ ਪੰਜਾਬ ਛੱਡ ਕੇ ਚਾਹੇ ਵਿਦੇਸ਼ ਚਲ ਜਾਓ ਚਾਹੇ ਕਿਸੇ ਹੋਰ ਸਟੇਟ ਚ ਚਲ ਜਾਓ ਲੇਕਿਨ ਪੰਜਾਬ ਜਿਹੜਾ ਹੈ ਉਹ ਛੱਡ ਦਿਓ ਕਿਉਂਕਿ ਪੰਜਾਬ ਦੇ ਵਿੱਚ ਜੋ ਹਾਲਾਤ ਬਣੇ ਹੋਏ ਨੇ ਇਹ ਹਾਲਾਤ ਅੱਜ ਉਹਨਾਂ ਦਾ ਪੁੱਤ ਗਿਆ ਹੈ ਕੱਲ ਕਿਸੇ ਹੋਰ ਦਾ ਪੁੱਤ ਵੀ ਜਾ ਸਕਦਾ ਹੈ ਇਸ ਲਈ ਜੇਕਰ ਤੁਸੀਂ ਆਪਣੇ ਬੱਚੇ ਬਚਾਉਣੇ ਨੇ ਤਾਂ ਇਸ ਪੰਜਾਬ ਨੂੰ ਛੱਡ ਦਿਓ ਫਿਲਹਾਲ ਲਗਾਤਾਰ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਕੋਟ ਖਾਲਸਾ ਅਧੀਨ ਪਿੰਡ ਕਿਆ ਜਾ ਰਿਹਾ ਇਲਾਕਾ ਦੱਸਿਆ ਜਾ ਰਿਹਾ ਗੁਰੂ ਨਾਨਕਪੁਰਾ ਇਲਾਕਾ ਹੈ ਜਿੱਥੇ ਇੱਕ ਪੁਲਿਸ ਮੁਲਾਜ਼ਮ ਦਾ ਪੁੱਤ ਜਿਹੜਾ ਹੈ ਉਹ ਨਸ਼ੇ ਦੀ ਭੇਟ ਚੜ ਗਿਆ ਹੈ ਔਰ ਦੱਸਿਆ ਜਾ ਰਿਹਾ ਕਿ ਨੌਜਵਾਨ ਪਹਿਲਾਂ ਵੀ ਨਸ਼ਾ ਕਰਦਾ ਸੀ ਔਰ ਇਹ ਬੱਚੇ ਨੂੰ ਨਸ਼ਾ ਛੁੱਟ ਜਾਵੇ ਇਸ ਲਈ ਇਹਨਾਂ ਦੇ ਪਰਿਵਾਰ ਨੇ ਇਸ ਬੱਚੇ ਨੂੰ ਸੈਂਟਰ ਦੇ ਵਿੱਚ ਭੇਜਿਆ ਸੀਗਾ ਔਰ ਕੱਲ ਰਾਤ ਨੂੰ ਹੀ ਇਸ ਬੱਚੇ ਨੂੰ ਲਿਆਂਦਾ ਸੀਗਾ ਸੈਂਟਰ ਤੋਂ ਬਾਹਰ ਪਰਿਵਾਰ ਦੇ ਵਿੱਚ ਲਿਆਂਦਾ ਸੀ ਪਰ ਇਹ ਕਿਸੇ ਨੌਜਵਾਨ ਦੇ ਨਾਲ ਉਹ ਚਲਾ ਜਾਂਦਾ ਹੈ ਤੇ ਉੱਥੇ ਜਾ ਕੇ ਨਸ਼ੇ ਦਾ ਟੀਕਾ ਲਗਾਉਂਦਾ ਜਿਸ ਤੋਂ ਬਾਅਦ ਉਸ ਦੀ ਓਵਰਡੋਜ਼ ਨਾਲ ਮੌਤ ਹੋ ਜਾਂਦੀ ਹੈ ਔਰ ਕਿਹਾ ਜਾ ਰਿਹਾ ਹੈ ਕਿ ਜਿਸ ਨੌਜਵਾਨ ਦੇ ਨਾਲ ਇਹ ਪੁੱਤ ਗਿਆ ਸੀਗਾ ਨਾ ਦਾ ਉਹਨਾਂ ਨੇ ਜਦੋਂ ਇਸ ਪੁੱਤ ਦੀ ਮੌਤ ਹੋਈ ਤਾਂ ਰਾਹ ਦੇ ਵਿੱਚ ਉਸ ਨੂੰ ਸੁੱਟ ਦਿੱਤਾ ਜਿਸ ਤੋਂ ਬਾਅਦ ਉਹਨਾਂ ਨੂੰ ਕਿਸੇ ਦਾ ਫੋਨ ਆਇਆ ਤੇ ਆਪਣੇ ਪੁੱਤ ਨੂੰ ਲੈ ਕੇ ਆਏ ਤਦ ਤੱਕ ਉਸ ਦੀ ਜਾਨ ਜਾ ਚੁੱਕੀ ਸੀ ਔਰ ਇਸ ਪਰਿਵਾਰ ਨੇ ਆਪਣੇ ਪੁੱਤ ਦੀ ਲਾਸ਼ ਸੋਟ ਤੇ ਲੱਖ ਕੇ ਧਰਨਾ ਕਰਦੇ ਨਜ਼ਰ ਆ ਰਹੇ ਨੇ ਪ੍ਰਦਰਸ਼ਨ ਕਰਦੇ ਨਜ਼ਰ ਆ ਰਹੇ ਨੇ ਔਰ ਇੱਕੋ ਸਵਾਲ ਇਸ ਪਰਿਵਾਰ ਦਾ ਹੈ ਕਿ ਉਹਨਾਂ ਦੀ ਪੁੱਤ ਦੀ ਜ਼ਿੰਦਗੀ ਇਸ ਨਸ਼ੇ ਨੇ ਖਤਮ ਕਰ ਦਿੱਤੀ ਹੈ ਤਾਂ ਪੰਜਾਬ ਸਰਕਾਰ ਜੇਕਰ ਉਹ ਦਾਅਵੇ ਕਰ ਰਹੀ ਹੈ ਕਿ ਪੰਜਾਬ ਦੇ ਵਿੱਚ ਨਸ਼ਾ ਕਾਫੀ ਹੱਦ ਤੱਕ ਖਤਮ ਹੋ ਗਿਆ ਹੈ ਤਾਂ ਇਹੇ ਦਾਅਵੇ ਖੋਖਲੇ ਨੇ ਇਹ ਤਸਵੀਰਾਂ ਬਹੁਤ ਕੁਝ ਬਿਆਨਕਾਰੀਆਂ ਨੇ ਫਿਲਹਾਲ ਇਸ ਪਰਿਵਾਰ ਦਾ ਕੀ ਕੁਝ ਕਹਿਣਾ ਹੈ ਜਿਨ੍ਹਾਂ ਨੇ ਆਪਣਾ ਪੁੱਤ ਗਵਾ ਬੈਠੇ ਨੇ ਔਰ ਪੁਲਿਸ ਕੀ ਕੁਝ ਕਰ ਰਹੀ ਹੈ ਉਸ ਨੂੰ ਹੁੰਦੇ ਚੱਲਦੇ ਪੰਜ ਸਰ ਕੀ ਨਾਮ ਤੁਹਾਡਾ ਤੇ ਕਿਹੜੇ ਇਲਾਕੇ ਦੇ ਰਹਿਣ ਵਾਲੇ ਹੋ ਮੇਰਾ ਨਾਮ ਸ਼ੋਕਮਰ ਹੈ ਜੀ ਮੈਂ ਗੁਰੂ ਨਾਨਕਪੁਰੇ ਅਮਰ ਆਟਾ ਚੱਕੀ ਗੁਰਦੁਆਰੇ ਦੇ ਲਾਗੇ ਰਹਿੰਦਾ ਜੀ ਸਰ ਕੀ ਕਾਰਨ ਬਣੇ ਨੇ ਅੱਜ ਤੁਹਾਡੇ ਵੱਲੋਂ ਰੋਡ ਤੇ ਆਪਣੇ ਬੇਟੇ ਦੀ ਡੈੱਡ ਬੋਡੀ ਰੱਖ ਕੇ ਰੋਸ ਜਤਾਇਆ ਜਾ ਰਿਹਾ ਹੈ ਤੁਹਾਡੇ ਵੱਲੋਂ ਕਿਹਾ ਜਾ ਰਿਹਾ ਕਿ ਨਸ਼ੇ ਦੇ ਕਾਰਨ ਬੇਟੇ ਦੀ ਡੈਥ ਹੋਈ ਹੈ ਕੀ ਕਹਿਣਾ ਚਾਹੋਗੇ ਬਿਲਕੁਲ ਨਸ਼ੇ ਦਾ ਹੋਈ ਹੈ ਜੀ ਬੇਟਾ ਮੇਰਾ ਨਸ਼ਾ ਕਰਦਾ ਸੀ ਇਹਨੂੰ ਬੜੇ ਬੜੇ ਮੈਂ ਸੈਂਟਰਾਈਜ਼ ਦਾਖਲ ਕਰਾਇਆ ਰਾਤ ਹੀ ਇਹਨੂੰ ਮੈਂ ਸੈਂਟਰ ਤੋਂ ਲੈ ਕੇ ਆਇਆ ਕੱਲ ਰਾਤ ਹੀ ਲੈ ਕੇ ਆਇਆ ਅੱਜ ਇਹ ਸੁਜੀਤ ਕੌਰ ਦੇ ਮੁੰਡੇ ਨਾਲ ਗਿਆ ਜੇ ਇੰਜੈਕਟ ਕੀਤਾ ਦੋਵਾਂ ਨੇ ਇਹ ਉੱਥੇ ਹੀ ਉਹਨੂੰ ਸੁੱਟ ਕੇ ਤੇ ਸੁਜੀਤ ਕੌਰ ਦਾ ਮੁੰਡਾ ਭੱਜ ਗਿਆ ਅਗਨੇ ਇੰਜੈਕਸ਼ਨ ਲਾਇਆ ਚਿੱਟੇ ਦਾ ਇੰਜੈਕਸ਼ਨ ਹੀ ਲੱਗ ਰਿਹਾ ਜੀ ਬੰਤੇ ਇੰਜੈਕਸ਼ਨ ਹੀ ਲਾਇਆ ਜੀ ਇੰਜੈਕਸ਼ਨ ਇੰਜੈਕਟ ਕਰਦੇ ਸੀਗੇ ਇਹ ਇਹ ਕਿਹੜੇ ਸਦਗਰ ਆ ਜਿਹੜੇ ਨਸ਼ਾ ਵੇਚਦੇ ਆ ਕੁਛ ਪਤਾ ਹੈ ਤੁਹਾਨੂੰ ਇਹਨਾਂ ਬਾਰੇ ਇੱਥੇ ਆਮ ਵੇਖਦਾ ਜੀ ਨਸ਼ਾ ਆਮ ਵੇਖਦਾ ਕੋੜ ਖਾਲਸਾ ਹੋ ਗਿਆ ਇਧਰ ਗੁਰਨਾਣਕਪੁਰਾ ਘਰ ਘਰ ਚ ਨਸ਼ਾ ਵੇਚਦਾ ਜੀ ਪੰਜਾਬ ਸਰਕਾਰ ਕਹਿੰਦੀ ਬੰਦ ਹੋ ਗਿਆ ਵਾ ਮੈਂ ਤੇ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਵਾਂ ਜੇ ਤੁਸੀਂ ਪੰਜਾਬ ਨੂੰ ਬਚਾਣਾ ਤੇ ਭਾਈ ਅਮਰਤਪਾਲ ਦਾ ਰਾਜ ਲੈ ਕੇ ਆਓ ਜਾਂ ਅਦਿੱਤਿਆ ਯੋਗੀ ਰਾਜ ਉਹਨਾਂ ਦਾ ਲੈ ਕੇ ਆਓ ਯੋਗੀ ਦਾ ਰਾਜ ਲੈ ਕੇ ਆਓ ਜੇ ਪੰਜਾਬ ਦੀ ਜਨਰੇਸ਼ਨ ਬਚਾਣੀ ਹੈ ਪੰਜਾਬ ਸਰਕਾਰ ਤੇ ਬڑے ਦਾਅਵੇ ਕਰ ਰਹੀ ਹੈ ਕਿ ਦਾਅਵੇ ਕਰੀ ਦਾਅਵੇ ਤੁਹਾਡੇ ਸਾਹਮਣੇ ਜੇ ਰਾਤ ਸੈਂਟਰ ਚੋਂ ਮੁੰਡਾ ਆਇਆ ਵਾ ਤੇ ਹੁਣ ਉਹਦੀ ਡੈਥ ਹੋ ਗਈ ਏ ਕਿੱਥੋਂ ਆ ਗਿਆ ਨਸ਼ਾ ਪਤਾ ਲੱਗੇ ਨਾ ਕਿੱਥੋਂ ਆ ਗਿਆ ਨਸ਼ਾ ਇਹ ਜਿਹੜੇ ਨਸ਼ਾ ਵੇਚਦੇ ਆ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਉਹਨਾਂ ਦਾ ਹੀ ਉਹਨਾਂ ਦਾ ਕਾਰੋਬਾਰ ਚੱਲ ਰਿਹਾ ਧੀ ਪੁੱਤ ਕਿਸੇ ਦਾ ਮਰਦਾ ਵਾ ਕਿਸੇ ਨੂੰ ਸਰਕਾਰ ਨੂੰ ਕੋਈ ਮਤਲਬ ਨਹੀਂ ਇਹਦੇ ਨਾਲ ਉਹਨਾਂ ਨੂੰ ਸੀਟਾਂ ਨਾਲ ਮਤਲਬ ਆਪਣੀਆਂ ਸਰਕਾਰ ਤੇ ਬਹੁਤ ਜ਼ਿਆਦਾ ਕਹਿੰਦੇ ਕਿ ਅਸੀਂ 5 ਕਰੋੜ ਦਾ ਪੜ ਲਿਆ ਜੀ ਤੇ ਇਹ ਤੁਹਾਡੇ ਸਾਹਮਣੇ ਪਈ ਜੀ ਬੋਡੀ ਦੇਖ ਲਓ ਕੋ ਪੜਿਆ ਲਿਖਿਆ ਹੈਗਾ ਜੇ ਬੀਐਸਸੀ ਕੀਤੀ ਜੇ ਫੁੱਟਬਾਲ ਦਾ ਪਲੇਅਰ ਹੈ ਮੁੰਡਾ ਕਿ ਅਨਪੜ ਨਹੀਂ ਹੈਗਾ ਦੇਖੋ ਨਾ ਬਰਾਤੋਂ ਆਇਆ ਤੇ ਉਸੇ ਟਾਂ ਮੀ ਨਸ਼ਾ ਉਪਲਬਧ ਹੋ ਗਿਆ ਉਹਦੀ ਮੌਤ ਹੋ ਗਈ ਹੈ ਇੰਜੈਕਟ ਲਾ ਕੇ ਸਭ ਸਰਕਾਰ ਦੇ ਦਾਅਵੇ ਝੂਠੇ ਆ ਸਭ ਝੂਠੇ ਹੈਗੇ ਮੈਂ ਤੇ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਜਾਂ ਤੇ ਪੰਜਾਬ ਛੱਡ ਜੋ ਪੰਜਾਬ ਛੱਡ ਕੇ ਚਲ ਜਾਓ ਬਾਹਰ ਜੇ ਤੂੰ ਆਪਣੇ ਬੱਚੇ ਬਚਾਣੇ ਹੋ ਤੇ ਕਦੇ ਯੂਪੀ ਬਿਹਾਰ ਵਾਲ ਚਲ ਜਾਓ ਜਿੱਧਰ ਸ਼ਾਂਤੀ ਹੈ ਤੇ ਜਾਂ ਭਾਈ ਅਮਰਿਤਪਾਲ ਦਾ ਰਾਜ ਲਿਆਓ ਨਹੀਂ ਤੇ ਯੋਗੀ ਦਾ ਰਾਜ ਲਿਆਓ ਨਹੀਂ ਤੇ ਪੰਜਾਬ ਨੂੰ ਕੋਈ ਨਹੀਂ ਬਚਾ ਸਕਦਾ ਧੀਆਂ ਪੁੱਤ ਇਤਰਾ ਹੀ ਮਰਨਗੇ ਲੋਕਾਂ ਦੇ ਕਿੰਨੇ ਸਾਲ ਦਾ ਸੀ ਇਹ 26 ਸਾਲ ਦੀ ਉਮਰ ਹੈ ਜੀ ਹੁਣ ਸਟੱਡੀ ਕਰ ਰਿਹਾ ਸੀ ਬੇਟਾ ਨਹੀਂ ਜੀ ਸਟੱਡੀ ਕਰ ਚੁੱਕਿਆ ਹੀ ਹੂੰ ਚਿੱਟੇ ਦੀ ਸਟੱਡੀ ਕਰ ਰਿਹਾ ਜੀ ਜਿਹੜੀ ਪੰਜਾਬ ਚ ਬੜੀ ਸਰਕਾਰ ਨੇ ਫੇਵਰੇਟ ਕੀਤਾ ਨਸ਼ਾ ਸਰਕਾਰ ਦੇ ਦਾਅਵੇ ਬਹੁਤ ਕਰ ਰਹੀ ਹੈ ਕਿ ਨਸ਼ਾ ਰੋਜ਼ ਫੜਿਆ ਜਾ ਰਿਹਾ ਵਾ ਨਸ਼ਾ ਪੀਣ ਵਾਲਿਆਂ ਨੂੰ ਵੜੀ ਜਾਂਦੇ ਆ ਜੀ ਜਾਂ ਮਰੀ ਜਾਂਦੇ ਨੇ ਬਾਕੀ ਮੈਂ ਤਾਂ ਕੋਈ ਫੜਿਆ ਵੇਖਿਆ ਨਹੀਂ ਜੇ ਨਸ਼ਾ ਤੱਕ ਨਹੀਂ ਪਹੁੰਚਦੀ ਪਹੁੰਚ ਕੀ ਲੋੜ ਹੈ ਜੀ ਪਹੁੰਚਣ ਦੀ ਆਪਾਂ ਜੋ ਮਾਤੜ ਲੋਕ ਜਿਹੇ ਹੈਗੇ ਨੇ ਗਰੀਬ ਜਿਹੇ ਹੈਗੇ ਨੇ ਪੁਲਿਸ ਦੀ ਰੇਂਜ ਆਉਣ ਵਾਸਤੇ ਮੈਂ ਅਪੀਲ ਕਰਦਾ ਮੈਂ ਅਪੀਲ ਕਰਦਾ ਜੀ ਨਸ਼ੇ ਦਾ ਕਾਰੋਬਾਰ ਬੰਦ ਕੀਤਾ ਜਾਵੇ ਅੱਪਲ ਤੇ ਮੈਂ ਇਹ ਅਪੀਲ ਕਰਦਾ ਵੀ ਜਿੰਨੇ ਆਪਣੀ ਨਵੀਂ ਜਨਰੇਸ਼ਨ ਬਚਾਣੀ ਹੈ ਪੰਜਾਬ ਛੱਡ ਦਿਓ ਪੰਜਾਬ ਛੱਡ ਦਿਓ ਨਹੀਂ ਤੇ ਭਾਈ ਅੰਮ੍ਰਿਤਪਾਲ ਦਾ ਰਾਜ ਲਿਆਓ ਇਹ ਆਪਣੀ ਜਨਰੇਸ਼ਨ ਬੱਚਿਆਂ ਤੋਂ ਬਚਾਣੀ ਆ ਨਹੀਂ ਤੇ ਯੋਗੀ ਦਾ ਰਾਜ ਲਿਆਓ ਨਹੀਂ ਤੇ ਪੰਜਾਬ ਨੂੰ ਕੋਈ ਵੀ ਪਾਰਟੀ ਨਹੀਂ ਬਚਾ ਸਕਦੀ ਭਾਈ ਅੰਮ੍ਰਿਤਪਾਲ ਨੂੰ ਲਿਆਓ ਤੇ ਪੰਜਾਬ ਬਚ ਜਾਏਗਾ ਨਹੀਂ ਤੇ ਨਹੀਂ ਬਚ ਸਕਦਾ ਜੀ ਸਰ ਕੀ ਮੰਨ ਲਾ ਜੀ ਇੱਕ ਜਿਹੜਾ ਪ੍ਰੋਟੈਸਟ ਹੋ ਰਿਹਾ ਗੋੜੀ ਦਾ ਕਿਹੜਾ ਇੱਕ ਗੁਰਨਾਨਕ ਬੜੇ ਸਨ ਕੋਈ ਇਨਫੋਰਮੇਸ਼ਨ ਆਈ ਸੀ ਇੱਕ ਲੜਕਾ ਆਕਾਸ਼ ਉਹਦੀ ਡੈਥ ਹੋ ਗਈ ਹੈ ਜੀ ਤੇ ਮੌਕੇ ਤੇ ਪਹੁੰਚੇ ਹਾਲਾਤਾਂ ਦੇ ਕਰ ਰਹੇ ਆ ਵੈਰੀਫਾਈ ਪਰਿਵਾਰ ਜੋ ਵੀ ਸਾਨੂੰ ਸਟੇਟਮੈਂਟ ਦੇਗਾ ਉਸ ਦਾ ਨਾ ਉਹ ਲੈਕਚਰ ਉਹ ਟੂਸ ਨਾ ਇਹ ਨਹੀਂ ਦੇਖੋ ਹਾਲੇ ਉਹਨਾਂ ਨੇ ਮੈਨੂੰ ਕੋਈ ਸਟੇਟਮੈਂਟ ਨਹੀਂ ਦਿੱਤੀ ਕੋਈ ਉਹ ਵੀ ਉਹਦੇ ਫਾਦਰ ਸਟੇਟਮੈਂਟ ਦੇਣਗੇ ਉਸ ਮਤਲਬ ਆਪਾਂ ਕਲੀ ਕਾਰਵਾਈ ਕਰੀ ਜਾਏਗੀ ਠੀਕ ਹੈ ਸਰ